21 ਨਵੰਬਰ ਦਿਨ ਹੈਗਾ ਜੀ ਅੱਜ ਸ਼ੁੱਕਰਵਾਰ ਤੇ ਸਾਲ 2025 ਹੈ ਜੀ। ਇਧਰਲੇ ਪਾਸੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਬੇਤਿਮ ਗੋਆ। ਇਸ ਟਾਈਮ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਬਿਲਕੁਲ ਸਾਹਮਣੇ ਖੜੇ ਹਾਂ ਜੀ। ਤੇ ਜਿਹੜੀ ਆਪਣੀ ਰਾਤ ਗੁਜ਼ਰੀ ਆ ਜੀ, ਉਹ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਗੁਜ਼ਰੀ ਆ। ਤੇ ਬੜੀ ਵਧੀਆ ਨੀਂਦ ਆਈ ਸੀ ਰਾਤ, ਤੇ ਸਵੇਰੇ ਲੰਗਰ ਪ੍ਰਸ਼ਾਦਾ ਛਕ ਲਿਆ ਤੇ ਰਾਤੀ ਵੀ ਜਿਹੜਾ ਆਪਾਂ ਲੰਗਰ ਪ੍ਰਸ਼ਾਦਾ ਛਕਿਆ ਸੀਗਾ ਗੁਰਦੁਆਰਾ ਸਾਹਿਬ ਤੋਂ। ਬਹੁਤ ਵਧੀਆ ਕਮੇਟੀ ਆ ਜੀ ਗੁਰਦੁਆਰਾ ਸਾਹਿਬ ਦੀ ਤੇ ਬਹੁਤ ਵਧੀਆ ਜਿਹੜੇ ਵਿੱਚ ਸੇਵਾਦਾਰ ਆ ਜੀ ਗੁਰਦੁਆਰਾ ਸਾਹਿਬ ਦੇ। ਤੇ ਜੇ ਗੱਲ ਕਰੀਏ ਆਪਾਂ ਪੁਰਾਣੇ ਸਮੇਂ ਦੇ ਗੁਰਦੁਆਰਾ ਸਾਹਿਬ ਦੀ, ਇੱਥੇ ਕਿਵੇਂ ਬਣਿਆ, ਕਦੋਂ ਬਣਿਆ, ਤੇ ਸਾਰੀ ਗੱਲਬਾਤ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਇਹ ਗੁਰਦੁਆਰਾ ਸਾਹਿਬ 1985 ਦੇ ਵਿੱਚ ਬਣਿਆ ਹੋਇਆ ਹੈਗਾ ਜੀ। ਤੇ ਜਿਨ੍ਹਾਂ ਨੇ ਬਣਵਾਇਆ ਸੀਗਾ, ਉਹ ਗੋਆ ਦੇ ਵਿੱਚ ਆਏ ਸੀਗੇ ਜੀ 1963, ਪਤਾ ਨਹੀਂ 64 ਦੇ ਵਿੱਚ। ਤੇ ਉਦੋਂ ਜਦੋਂ ਇੱਥੇ ਆਏ ਸੀਗੇ ਤੇ ਉਹਨਾਂ ਨੇ ਇੱਥੇ ਦੋ ਗੁਰਦੁਆਰਾ ਸਾਹਿਬ ਬਣਾਏ ਸੀਗੇ ਜੀ, ਤੇ ਜਿਨ੍ਹਾਂ ਦਾ ਨਾਮ ਹੈਗਾ ਊਧਮ ਸਿੰਘ। ਊਧਮ ਸਿੰਘ ਆਪਣੇ ਪੰਜਾਬ ਤੋਂ ਸੀਗੇ ਜੀ। ਤੇ ਪਹਿਲਾ ਗੁਰਦੁਆਰਾ ਸਾਹਿਬ ਜਿਹੜਾ ਉਹਨਾਂ ਨੇ ਬਣਾਇਆ ਸੀਗਾ, ਤੇ ਉਹ ਬਣਾਇਆ ਸੀਗਾ ਜੀ ਵਾਸਕੋ ਦੇ ਵਿੱਚ, ਜਿੱਥੇ ਆਪਾਂ ਕੱਲ੍ਹ ਜਾ ਕੇ ਆਏ ਹਾਂ। ਉਹ ਵੀ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਸੀਗਾ ਜੀ, ਤੇ ਇਹ ਵੀ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਗਾ। ਉਹ ਉਹਨਾਂ ਨੇ 64 ਦੇ ਵਿੱਚ ਬਣਵਾਇਆ ਸੀਗਾ ਇੱਥੇ ਆ ਕੇ 1964 ਦੇ ਵਿੱਚ। ਤੇ ਜਿਹੜਾ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ, ਇਹ 1985 ਦੇ ਵਿੱਚ ਇੱਥੇ ਬਣਿਆ ਹੋਇਆ ਹੈਗਾ। ਤੇ ਬਾਬਾ ਊਧਮ ਸਿੰਘ ਜੀ ਨੇ ਹੀ ਇਹ ਗੁਰਦੁਆਰਾ ਸਾਹਿਬ ਬਣਵਾਇਆ ਸੀਗਾ। ਤੇ ਜੇ ਇੱਥੇ ਗੱਲ ਕਰੀਏ ਜੀ ਸਿੱਖਾਂ ਦੇ ਪਰਿਵਾਰ ਦੀ, ਸਿੱਖਾਂ ਦੇ ਪਰਿਵਾਰ ਇੱਥੇ ਗੋਆ ਦੇ ਵਿੱਚ ਜਿੱਥੇ ਆਪਾਂ ਖੜੇ ਆ ਬੇਤਿਮ ਗੋਆ, ਤੇ ਇੱਥੇ 150 ਘਰ ਆਪਣੇ ਪੰਜਾਬੀ ਸਿੱਖਾਂ ਦੇ ਹੈਗੇ ਆ ਜੀ। ਤੇ ਇਹ ਗੁਰਦੁਆਰਾ ਸਾਹਿਬ ਜੀ ਦੀ ਪੁਰਾਣੀ ਕਹਾਣੀ ਸੀਗੀ ਜੀ। ਤੇ ਇਹਦੇ ਨਾਲ ਹੀ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਆ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਜਿਵੇਂ ਕਿ ਤੁਹਾਨੂੰ ਆਪਾਂ ਵੀ ਪਿਛਲੀ ਰਾਤ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਇੱਥੇ ਬਹੁਤ ਕੁਝ ਦੇਖਣ ਵਾਲਾ ਗਾ ਇਸ ਪਣਜੀ ਸ਼ਹਿਰ ਦੇ ਵਿੱਚ। ਤੇ ਪਣਜੀ ਸ਼ਹਿਰ ਦੇ ਵਿੱਚ ਜਿਹੜੀਆਂ ਪੁਰਾਣੀਆਂ ਚਰਚਾਂ ਹੈਗੀਆਂ ਜੀ ਦੇਖਣ ਵਾਸਤੇ, ਇੱਕ 400 ਸਾਲ ਪੁਰਾਣੀ ਚਰਚ ਹੈਗੀ ਹੈ ਜੀ। ਤੇ ਉੱਥੇ ਕਹਿੰਦੇ ਇੱਕ ਡੈੱਡ ਬੋਡੀ ਵੀ ਉੱਦਾਂ ਹੀ ਪਈ ਆ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਜੀ, ਆਪ ਵੀ ਆਪਾਂ ਦੇਖ ਕੇ ਆਵਾਂਗੇ। ਤੇ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ, ਕਿਉਂਕਿ ਹੋਰ ਵੀ ਬਹੁਤ ਕੁਝ ਇਸ ਪਣਜੀ ਸ਼ਹਿਰ ਦੇ ਵਿੱਚ ਦੇਖਣ ਵਾਲਾ ਹੈਗਾ। ਇਹ ਗੋਆ ਦੀ ਰਾਜਧਾਨੀ ਹੈ ਜੀ ਪਣਜੀ।
ਸਾਰਾ ਕੁਝ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀ ਅਗਲੀ ਵੀਡੀਓ ਹੱਥੋਂ ਲੰਘ ਨਾ ਜਾਵੇ ਤੇ ਉਹਦਾ ਵੀ ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਆ ਜਾਵੇ ਜੀ। ਤੇ ਇੱਕ ਗੱਲ ਹੋਰ, ਆਪਾਂ ਪਿੱਛੇ ਪਤਾ ਨਹੀਂ ਕਿਤੇ ਘੁੰਮਣ ਗਏ ਹੋਏ ਸੀਗੇ ਤੇ ਇੱਕ ਕਮੈਂਟ ਆਇਆ ਸੀਗਾ ਜੀ ਮਾਤਾ ਜੀ ਦਾ। ਮਾਤਾ ਜੀ ਦਾ ਨਾਮ ਸੀਗਾ ਜਸਪ੍ਰੀਤ ਕੌਰ, ਸ਼ਾਇਦ ਜਸਵਿੰਦਰ ਕੌਰ, ਇੱਦਾਂ ਦਾ ਨਾਮ ਸੀਗਾ, ਜਸਪ੍ਰੀਤ ਕੌਰ ਪਤਾ ਨਹੀਂ ਜਸਵਿੰਦਰ ਕੌਰ ਸੀਗਾ। ਤੇ ਉਹਨਾਂ ਨੇ ਜਦੋਂ ਆਪਾਂ ਨੂੰ ਕਮੈਂਟ ਕੀਤਾ ਸੀਗਾ ਨਾ, ਕਹਿੰਦੇ ਜਦੋਂ ਵੀ ਤੁਸੀਂ ਕਿਸੇ ਪਾਸੇ ਘੁੰਮਣ ਜਾਂਦੇ ਹੋ ਤੇ ਵਧੀਆ ਕਹਿੰਦੇ ਪ੍ਰੋਫੈਸ਼ਨਲ ਜੇ ਹੋ ਕੇ ਜਾਇਆ ਕਰੋ, ਪੱਗ ਬੰਨਿਆ ਕਰੋ, ਵਧੀਆ ਕੱਪੜੇ ਪਾਇਆ ਕਰੋ ਤੇ ਜੀਨ ਜੂਨ ਪਾ ਕੇ ਜਾਇਆ ਕਰੋ। ਤੇ ਅੱਜ ਆਪਾਂ ਪੱਗ ਵੀ ਬੰਨੀ ਆ ਜੀ, ਕੱਪੜੇ ਵੀ ਵਧੀਆ ਧੋਤੇ ਪਾਏ ਹੋਏ ਆ ਤੇ ਅੱਜ ਆਪਾਂ ਜੀਨ ਵੀ ਪਾਈ ਹੋਈ ਆ ਜੀ। ਤੇ ਮਾਤਾ ਜੀ, ਤੁਹਾਡੀ ਗੱਲ ਮੈਨੂੰ ਯਾਦ ਸੀਗੀ ਤੇ ਅੱਜ ਤੁਹਾਡੀ ਫਰਮਾਇਸ਼ ਪੂਰੀ ਹੋ ਗਈ ਆ ਜੀ। ਤੇ ਹੁਣ ਆਪਾਂ ਚੱਲਦੇ ਆ ਜੀ ਸ਼ਹਿਰ ਵੱਲ ਨੂੰ, ਦੇਖਦੇ ਹਾਂ ਆਪਾਂ ਕਿੱਧਰ ਕਿੱਧਰ ਅੱਜ ਜਾਂਦੇ ਆ। ਤੇ ਸਾਈਕਲਾਂ ਜਿਹੜੀਆਂ ਆਪਣੀਆਂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਖੜੀਆਂ ਹੋਈਆਂ ਨੇ। ਤੇ ਗੁਰੂ ਮਹਾਰਾਜ ਤੋਂ ਲੈ ਕੇ ਆਗਿਆ ਤੇ ਚੱਲਦੇ ਹਾਂ ਜੀ ਆਪਾਂ ਆਪਣੇ ਸਫ਼ਰਾਂ ਵੱਲ ਨੂੰ। ਤੇ ਇੱਥੋਂ ਦੇ ਜਿਹੜੇ DGP ਸਾਹਿਬ ਨੇ ਜੀ, ਉਹ ਵੀ ਆਪਣੇ ਪੰਜਾਬੀ ਨੇ, ਸਰਦਾਰ ਜਸਪਾਲ ਸਿੰਘ ਜੀ, IPS DGP government of. ਬਹੁਤ ਉੱਚੇ ਉੱਚੇ ਨਾਮ ਕਮਾਏ ਜੀ ਪੰਜਾਬੀਆਂ ਨੇ। ਹੁਣ ਆਪਾਂ ਜਿੱਥੇ ਜਾਣਾਗਾ ਜੀ, ਉਹਦਾ ਨਾਮ ਹੈਗਾ ਪੁਰਾਣਾ ਗੋਆ, ਤੇ ਜਿਹਨੂੰ ਓਲਡ ਗੋਆ ਕਹਿੰਦੇ ਆ ਜੀ। ਤੇ ਹੁਣ ਆਪਾਂ ਉੱਥੇ ਜਾਣਾਗਾ ਜਿੱਥੇ ਚਰਚ ਬਣੀ ਹੋਈ ਹੈ। ਤੇ ਇੱਥੋਂ ਭਾਈ 10 ਕਿਲੋਮੀਟਰ ਦੂਰੀ ਤੇ ਹੈਗੀ ਆ ਉਹ ਚਰਚ। ਇੱਥੋਂ ਆਪਾਂ ਨੂੰ ਇੱਕ ਕਿਸ਼ਤੀ ਲੈਣੀ ਪਊਗੀ ਜਿਹੜੀ ਪਣਜੀ ਦੇ ਆਪਾਂ ਨੂੰ ਬੱਸ ਸਟੈਂਡ ਤੱਕ ਲੈ ਕੇ ਜਾਊਗੀ, ਤੇ ਪਣਜੀ ਬੱਸ ਸਟੈਂਡ ਤੋਂ ਬੱਸ ਤੁਰੂਗੀ ਜੀ, ਜਿਹੜੀ ਆਪਾਂ ਨੂੰ ਓਲਡ ਗੋਆ ਤੱਕ ਲੈ ਕੇ ਜਾਊਗੀ। ਇੱਥੋਂ ਕਹਿੰਦੇ ਜਿਹੜੀ ਕਿਸ਼ਤੀ ਚੱਲਦੀ ਆ, ਉਹ ਜਮਾਂ ਫ੍ਰੀ ਲੈ ਕੇ ਜਾਂਦੀ ਆ ਬੰਦੇ ਨੂੰ। ਇੱਕ ਗੱਲ ਤੁਹਾਨੂੰ ਆਪਾਂ ਹੋਰ ਦੱਸ ਦਈਏ ਜੀ, ਤੇ ਪਣਜੀ ਸ਼ਹਿਰ ਦੇ ਵਿੱਚ ਸਭ ਤੋਂ ਜਿਹੜੀ ਮਸ਼ਹੂਰ ਗੇਮ ਹੈਗੀ ਆ, ਜਿਹਨੂੰ ਜੂਆ ਕਹਿੰਦੇ ਆ, ਤੇ ਕਸੀਨੋ ਖੇਡੀ ਜਾਂਦੀ ਆ ਇੱਥੇ। ਕਸੀਨੋ ਇਦਾਂ ਨਹੀਂ ਵੀ ਕੋਈ ਲੁਕ ਛਿਪ ਕੇ ਖੇਡਦੇ ਆ ਨਾ, ਤੇ ਮਾਨਤਾ ਪ੍ਰਾਪਤ ਕਸੀਨੋ ਖੇਡਦੇ ਆ ਇੱਥੇ, ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈਗੀ ਆ ਜੀ ਉਸ ਗੇਮ ਨੂੰ, ਇੱਥੇ ਖੇਡਦੇ ਆ ਜੀ। ਤੇ ਜਿਹੜੇ ਸਾਹਮਣੇ ਤੁਸੀਂ ਉਹ ਵੱਡੇ ਜਹਾਜ਼ ਦੇਖ ਸਕਦੇ ਹੋ, ਕਰੂਜ਼ ਲੱਗੇ ਹੋਏ ਆ, ਤੇ ਉਹ ਜਿਹੜੇ ਇੱਥੇ ਪੰਜ ਕਰੂਜ਼ਾਂ ਦੇ ਵਿੱਚ ਖੇਡੀ ਜਾਂਦੀ ਆ ਉਹ ਕਸੀਨੋ, ਤੇ ਖੇਡੀ ਵੀ ਇਸ ਜਗ੍ਹਾ ਤੇ ਵਿੱਚ ਹੀ ਜਾਂਦੀ ਆ। ਤੇ ਜਿਹਦੇ ਵਿੱਚ ਉਹਦੇ ਚਾਰ ਜਹਾਜ਼ ਆਪਣੇ ਪੰਜਾਬੀਆਂ ਦੇ ਹੈਗੇ ਜੀ, ਤੇ ਇੱਕ ਜਹਾਜ਼ ਹੈਗਾ ਜਿਹੜਾ ਉਹ ਹੈਗਾ ਹਰਿਆਣੇ ਤੋਂ ਬੰਦਾ ਜੀ, ਉਹਨਾਂ ਦਾ ਜਹਾਜ਼ ਆ। ਤੇ ਜਿਹੜੀ ਉਹਦੀ ਟਿਕਟ ਲੱਗਦੀ ਹੈ ਜੀ, ਟਿਕਟ ਲੱਗਦੀ ਆ ਅੰਦਰ ਜਾਣ ਦੀ 3000 ਰੁਪਈਆ।
ਤੇ ਸਾਰੀ ਸਾਹਮਣੇ ਬੱਸ ਖੜੀ ਆ ਜੀ, ਤੇ ਬੱਸ ਦੇ ਵਿੱਚ ਹੀ ਚੜ੍ਹ ਜਾਈਏ ਆਪਾਂ। ਜਿਹੜੇ ਹਿਸਾਬ ਨਾਲ ਓਲਡ ਗੋਆ ਜਾਈ ਜਾਂਦੇ ਆ, ਪੁਰਾਣੇ ਗੋਆ, ਬੱਸ ਵੀ ਪੁਰਾਣੀ ਆ। ਪਹੁੰਚ ਗਏ ਆ ਜੀ ਆਪਾਂ ਉਸ ਚਰਚ ਕੋਲੇ ਤੇ ਸਾਹਮਣੇ ਲਿਖਿਆ ਹੋਇਆ ਬੇਸਿਲਿਕਾ, ਤੇ ਇਧਰਲੇ ਪਾਸੇ ਆ ਜੀ ਉਹ ਚਰਚ ਜਿਹੜੀ ਪੁਰਤਗਾਲੀਆਂ ਦੁਆਰਾ ਬਣਾਈ ਗਈ। ਤੇ ਚੱਲਦੇ ਆ ਅੰਦਰ, ਆਪਾਂ ਦੇਖਦੇ ਆ ਜੀ। ਪਹੁੰਚ ਗਏ ਜੀ ਆਪਾਂ ਚਰਚ ਦੇ ਅੰਦਰ ਤੇ ਸਾਹਮਣੇ ਜਿਹੜੀ ਤੁਸੀਂ ਚਰਚ ਦੇਖ ਸਕਦੇ ਹੋ, ਇਹ ਵਾਲੀ ਚਰਚ ਆ ਜਿਹੜੀ ਇੱਥੇ ਸਭ ਤੋਂ ਪੁਰਾਣੀ ਤੇ ਸਭ ਤੋਂ ਜਿਹੜੀ ਦੇਖਣ ਵਾਲੀ ਚੀਜ਼ ਹੈ ਜੀ। ਤੇ ਇੱਥੇ ਟੂਰਿਸਟ ਬਹੁਤ ਜ਼ਿਆਦਾ ਆਉਂਦੇ ਨੇ। ਤੇ ਇੱਕ ਉਧਰਲੇ ਪਾਸੇ ਵੀ ਚਰਚ ਬਣੀ ਹੋਈ ਆ, ਉਹਦਾ ਵੀ ਕੋਈ ਗੱਲਬਾਤ ਹੋਊਗੀ। ਤੇ ਜਿਹੜੀ ਸਭ ਤੋਂ ਪੁਰਾਣੀ ਚਰਚ ਆ ਇੱਥੇ ਦੇਖਣ ਵਾਲੀ, ਤੇ ਇਹ ਉਹੀ ਚਰਚ ਆ ਜੀ। ਤੇ ਇਹ ਚਰਚ 1594 ਈਸਵੀ ਦੇ ਵਿੱਚ ਬਣੀ ਹੋਈ ਆ। ਤੇ ਆਸੇ-ਪਾਸੇ ਦੇ ਤੁਸੀਂ ਕੰਧਾਂ ਦੇਖ ਲਓ ਇਸ ਚਰਚ ਦੀਆਂ, ਤੇ ਉਹ ਇਸ ਗੱਲ ਦੀਆਂ ਗਵਾਹੀਆਂ ਭਰਦੀਆਂ ਨੇ ਵੀ ਬਹੁਤ ਪੁਰਾਣੀ ਚਰਚ ਆ ਇਹ। ਤੇ ਇਹ ਪੁਰਤਗਾਲੀਆਂ ਦੁਆਰਾ ਬਣਾਈ ਗਈ ਸੀਗੀ ਇਹ ਚਰਚ, ਤੇ ਮੰਨਿਆ ਜਾਂਦਾ ਵੀ ਏਸ਼ੀਆ ਦੀ ਸਭ ਤੋਂ ਵੱਡੀ ਚਰਚ ਆ ਇਹ। ਆਪਾਂ ਇਸ ਟਾਈਮ ਚਰਚ ਦੇ ਪਿਛਲੇ ਵਾਲੇ ਹਿੱਸੇ ਦੇ ਸਾਹਮਣੇ ਖੜੇ ਆ ਜੀ, ਤੇ ਜਿਹੜਾ ਮੇਨ ਗੇਟ ਹੈਗਾ ਜੀ ਉਹ ਪਿਛਲੀ ਸਾਈਡ ਹੈ ਇਹਦੇ ਜੀ। ਤੇ ਉੱਧਰੋਂ ਆਪਾਂ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਪੂਰੀ ਚਰਚ ਆ ਨਹੀਂ ਰਹੀ ਸੀਗੀ, ਉਹ ਪਿੱਛੇ ਟੈਂਟ ਲੱਗੇ ਹੋਏ ਆ ਜੀ। ਤੇ ਆਪਾਂ ਮੁੱਖ ਗੇਟ ਤੋਂ ਅੰਦਰ ਚੱਲਦੇ ਹਾਂ, ਅੰਦਰ ਵੀ ਦੇਖਦੇ ਹਾਂ ਨਾ ਵੀ ਕੀ ਗੱਲਬਾਤ ਆ ਅੰਦਰ। ਤੇ ਅੰਦਰ ਵੀ ਤੁਹਾਨੂੰ ਜੇ ਕੈਮਰਾ ਲਿਜਾਣ ਦਿੱਤਾ ਤੇ ਅੰਦਰ ਵੀ ਤੁਹਾਨੂੰ ਆਪਾਂ ਦਿਖਾ ਦਾਂਗੇ ਵੀ ਅੰਦਰੋਂ ਕਿੱਦਾਂ ਦੀ ਆ। ਇਧਰਲੇ ਪਾਸੇ ਚਰਚ ਦਾ ਮੁੱਖ ਗੇਟ ਆ ਜੀ, ਤੇ ਜਿਹੜੀ ਚਰਚ ਇੱਥੇ ਬਹੁਤ ਸਾਲ ਪੁਰਾਣੀ ਬਣੀ ਹੋਈ ਆ। ਜਿਵੇਂ ਤੁਹਾਨੂੰ ਪਿੱਛੇ ਆਪਾਂ ਦੱਸਿਆ ਹੀ ਸੀਗਾ ਵੀ ਇੱਥੇ ਇੱਕ ਬਹੁਤ ਪੁਰਾਣੀ ਜਿਹੜੀ ਡੈੱਡ ਬਾਡੀ ਵੀ ਪਈ ਹੋਈ ਆ। ਤੇ ਉਹ ਡੈੱਡ ਬਾਡੀ ਕਦੋਂ ਤੋਂ ਇੱਥੇ ਪਈ ਹੋਈ ਆ, ਕੀ ਉਹਨਾਂ ਦਾ ਨਾਮ ਸੀਗਾ ਤੇ ਉਹਨਾਂ ਦੀ ਕੀ ਮਹੱਤਤਾ ਇਹਦੇ ਵਿੱਚ, ਤੇ ਆਪਾਂ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਹੁਣ ਆਪਾਂ ਉਹੀ ਡੈੱਡ ਬਾਡੀ ਨੂੰ ਦੇਖਣ ਚੱਲੇ ਆ ਜੀ ਅੰਦਰ। ਤੇ ਉਹਨਾਂ ਦਾ ਨਾਮ ਸੀਗਾ ਜੀ ਸੈਂਟ ਫਰਾਂਸਿਸ ਜ਼ੇਵੀਅਰ, ਤੇ ਜਿਨ੍ਹਾਂ ਦਾ ਦੇਹਾਂਤ ਹੋਇਆ ਸੀਗਾ 1552 ਦੇ ਵਿੱਚ। ਤੇ 1553 ਦੇ ਵਿੱਚ ਜਿਹੜਾ ਡੈੱਡ ਬਾਡੀ ਨੂੰ ਇੱਥੇ ਲਿਆਂਦਾ ਗਿਆ ਸੀਗਾ। ਤੇ ਉਸ ਤੋਂ ਬਾਅਦ ਬਈ 1594 ਦੇ ਵਿੱਚ ਇਹ ਜਿਹੜੀ ਚਰਚ ਬਣੀ ਹੋਈ ਆ। ਤੇ ਜਿਹੜਾ ਵਿੱਚ ਵਾਲਾ ਹਿੱਸਾ ਆਪਾਂ ਨੂੰ ਸਮਝ ਨਹੀਂ ਆਇਆ ਤੇ ਨਾ ਹੀ ਕਿਸੇ ਪਾਸੇ ਆਪਾਂ ਨੂੰ ਇਹਦੀ ਹਿਸਟਰੀ ਲੱਭੀ ਆ, ਤੇ ਨਹੀਂ ਤਾਂ ਜੇ ਆਪਾਂ ਨੂੰ ਲੱਭੀ ਹੁੰਦੀ ਤੁਹਾਡੇ ਨਾਲ ਆਪਾਂ ਜ਼ਰੂਰ ਸਾਂਝਾ ਕਰਦੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੰਦਰ ਉਸੀ ਡੈੱਡ ਬਾਡੀ ਕੋਲ। ਜੇ ਅੰਦਰ ਵੀਡੀਓਗ੍ਰਾਫੀ ਕਰਨ ਦਿੱਤੀ ਤਾਂ ਤੁਹਾਨੂੰ ਵੀ ਆਪਾਂ ਉਹ ਜ਼ਰੂਰ ਦਿਖਾਵਾਂਗੇ, ਤੇ ਜੇ ਨਾ ਕਰਨ ਦਿੱਤੀ ਤੇ ਫਿਰ ਭਾਈ ਰੱਬ ਰਾਖਾ, ਹਨਾ। ਅੰਦਰੋਂ ਦੀ ਚਰਚ ਕੁਛ ਐਦਾਂ ਦੀ ਬਣੀ ਹੋਈ ਹੈ ਜੀ।
ਤੇ ਇੱਧਰ ਉੱਪਰਲੇ ਪਾਸੇ ਇੱਕ ਮਿਊਜ਼ੀਅਮ ਬਣਿਆ ਹੋਇਆ ਹੈਗਾ ਜੀ, ਜਿਹਦੇ ਵਿੱਚ ਸਾਰੀਆਂ ਚਿੱਤਰਕਲਾਵਾਂ ਹੋਣਗੀਆਂ ਜੀ, ਤੇ ਉਹਦੀ ਇੱਕ ਟਿਕਟ ਲੱਗਦੀ ਹੈ ਜੀ, 10 ਰੁਪਏ ਐਂਟਰੀ ਫੀਸ ਹੁੰਦੀ ਹੈ ਉਹਦੀ ਜੀ। ਇਸ ਮਿਊਜ਼ੀਅਮ ਦੇ ਵਿੱਚ ਵੀ ਜਿਹੜੀ ਫੋਟੋਗ੍ਰਾਫੀ ਮਨ੍ਹਾ ਕੀਤੀ ਹੋਈ ਹੈ ਜੀ। ਆਪਾਂ ਫਿਰ ਵੀ ਤੁਹਾਨੂੰ ਜਿਹੜੀ ਆ ਅੰਦਰ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਤੇ ਐਦਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ ਅੰਦਰ ਜੀ, ਸਾਰੇ ਪਾਸੇ ਕੰਧਾਂ ਤੇ ਇਹੀ ਤਸਵੀਰਾਂ ਲੱਗੀਆਂ ਹੋਈਆਂ ਨੇ। ਦੇਖ ਆਏ ਜੀ ਆਪਾਂ ਚਰਚ ਅੰਦਰੋਂ, ਤੇ ਚਰਚ ਦੇ ਅੰਦਰ ਕੁਝ ਐਦਾਂ ਦਾ ਮਾਹੌਲ ਹੈਗਾ ਜੀ ਵੀ ਅੰਦਰ ਇੱਕ ਮਿਊਜ਼ੀਅਮ ਬਣਿਆ ਹੋਇਆ ਹੈਗਾ, ਤੇ ਮਿਊਜ਼ੀਅਮ ਦੀਆਂ ਤਸਵੀਰਾਂ ਵੀ ਤੁਸੀਂ ਆਹ ਦੇਖ ਸਕਦੇ ਹੋ ਜੀ, ਆਹ ਤੁਹਾਡੇ ਉੱਪਰ ਸਕਰੀਨ ਦੇ ਉੱਪਰ ਚੱਲੀ ਜਾਂਦੀਆਂ ਸੀਗੀਆਂ। ਤੇ ਇੱਕ ਜਿਹੜੀ ਆਪਾਂ ਡੈੱਡ ਬੋਡੀ ਦੀ ਗੱਲ ਕਰੀ ਜਾਂਦੇ ਸੀ ਵੀ ਉਹ ਡੈੱਡ ਬੋਡੀ ਇੱਥੇ ਪਈ ਨੂੰ 470 ਸਾਲ ਤੋਂ ਪੁਰਾਣੀ ਡੈੱਡ ਬੋਡੀ ਇੱਥੇ ਪਈ ਹੈ ਜੀ ਉਹ। ਤੇ ਉਹਦੀ ਆਪਾਂ ਥੋੜ੍ਹੀ ਜਿਹੀ ਕਲਿੱਪ ਬਣਾਈ ਹੈ ਵੀਡੀਓ ਦੀ, ਆਹ ਜਿਹੜੀ ਉੱਪਰ ਚੱਲ ਰਹੀ ਹੈ ਜੀ। ਤੇ ਵੈਸੇ ਤਾਂ ਅੰਦਰ ਵੀਡੀਓ ਬਣਾਉਣੀ ਮਨ੍ਹਾ ਕੀਤੀ ਹੋਈ ਆ, ਪਰ ਆਪਾਂ ਥੋੜ੍ਹੀ ਜਿਹੀ ਬਣਾ ਲਈ ਹੈ ਤੁਹਾਨੂੰ ਦਿਖਾਉਣ ਵਾਸਤੇ। ਤੇ ਉੱਪਰ ਜਿਹੜੀ ਤੁਸੀਂ ਆਹ ਵਾਲੀ ਤਸਵੀਰ ਦੇਖ ਰਹੇ ਹੋ, ਜਿੱਥੇ ਆਹ ਫੁੱਲ ਲੱਗਿਆ ਹੋਇਆ ਹੈਗਾ ਜੀ, ਜਿਹੜੀ ਅਸਲ ਡੈੱਡ ਬੋਡੀ ਆ ਇੱਥੇ ਪਈ ਆ ਜੀ ਉਹਨਾਂ ਦੀ। ਤੇ ਇੱਥੋਂ ਜਿਹੜੀ ਉਹਨਾਂ ਦੀ ਰਿਪੇਅਰਿੰਗ ਵੀ ਹੁੰਦੀ ਆ ਕਦੇ ਕਦੇ, ਤੇ ਉਹ ਅੰਦਰ ਜਾ ਕੇ ਪਿੱਛੇ ਗੇਟ ਬਣਿਆ ਹੋਇਆ ਹੈਗਾ, ਤੇ ਇੱਥੋਂ ਦੀ ਹੁੰਦੀ ਹੈ ਜੀ। ਤੇ ਦੇਖ ਲਈ ਜੀ ਆਪਾਂ ਸਾਰੀ ਚਰਚ। ਚਰਚ ਦਾ ਜਿਹੜਾ ਪੁਰਾਣੀ ਗੱਲਬਾਤ ਸੀਗੀ ਉਹ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਲਈ ਆ। ਤੇ ਹੁਣ ਆਪਾਂ ਚੱਲਦੇ ਹਾਂ ਹਨਾ ਕਿਸੇ ਹੋਰ ਪਾਸੇ, ਜੇ ਕੋਈ ਹੋਰ ਇੱਥੇ ਦੇਖਣ ਵਾਲੀ ਚੀਜ਼ ਹੋਈ ਤਾਂ। ਦੇਖ ਆਏ ਜੀ ਆਪਾਂ ਚਰਚ, ਤੇ ਬਿਲਕੁਲ ਆਪਾਂ ਬਾਹਰਲੀ ਸਾਈਡ ਤੇ ਖੜੇ ਹਾਂ। ਤੇ ਇਧਰਲੇ ਪਾਸੇ ਅਮੂਲ ਕੁਲਫੀ, ਅਮੂਲ ਵਾਲਿਆਂ ਦੇ ਰੇਹੜੀਆਂ ਲੱਗੀਆਂ ਨੇ, ਤੇ ਆਪਾਂ ਵੀ ਲੈ ਲਈਏ ਜੀ। ਠੀਕ ਆ ਜੀ। ਇੱਕ ਹੋਰ ਬੱਸ ਚੜ੍ਹਨੀ ਪੈਣੀ ਹੈ ਜੀ ਪਣਜੀ ਵਾਸਤੇ, ਪੁੱਠਾ ਜਾਣ ਵਾਸਤੇ। ਉਤਰ ਗਏ ਹਾਂ ਜੀ ਆਪਾਂ ਬੱਸ ਅੱਡੇ ਤੇ। ਤੇ ਬੱਸ ਅੱਡੇ ਦੇ ਇਧਰਲੀ ਸਾਈਡ ਸਾਹਮਣੇ ਇੱਕ ਚੌਂਕ ਦੇ ਵਿੱਚ ਬੋਰਡ ਲੱਗਿਆ ਹੋਇਆ ਹੈਗਾ ਜੀ, ਫਾਈਡ ਵਰਲਡ ਕੱਪ ਗੋਆ 2025। ਤੇ ਇਹ ਵਰਲਡ ਕੱਪ ਹੈਗਾ ਜੀ ਸ਼ਤਰੰਜ ਦਾ ਵਰਲਡ ਕੱਪ, ਤੇ ਜਿਹਦੀ ਫਾਈਨਲ ਡੇਟ ਹੈਗੀ ਆ ਜੀ ਜਦੋਂ ਖਤਮ ਹੋਣਾਗਾ, ਇਸ 27 ਤਰੀਕ ਨੂੰ ਖਤਮ ਹੋ ਜਾਊਗਾ ਜੀ। 27 ਤਰੀਕ ਨੂੰ ਇਹਦਾ ਫਾਈਨਲ ਮੈਚ ਹੈਗਾ ਜੀ, ਤੇ ਜਿਹਦਾ ਇਨਾਮ ਹੈਗਾ 2 ਕਰੋੜ ਰੁਪਈਆ। ਤੇ 206 ਖਿਡਾਰੀਆਂ ਨੇ ਇਹਦੇ ਵਿੱਚ ਭਾਗ ਲਿਆ ਹੋਇਆ ਹੈਗਾ। ਤੇ ਇਧਰਲੇ ਪਾਸੇ ਵੀ ਝੰਡੇ ਲੱਗੇ ਹੋਏ ਆ ਜੀ ਆਪਣੇ ਪੂਰੀਆਂ ਕੰਟਰੀਆਂ ਦੇ, ਜਿੰਨੀਆਂ ਆਪਣੀਆਂ 56 ਕੰਟਰੀਆਂ ਹੈਗੀਆਂ ਉਹਨਾਂ ਦੇ ਸਾਰੇ ਪਾਸੇ ਦੇ ਝੰਡੇ ਲੱਗੇ ਹੋਏ ਆ।
ਤੇ ਹੁਣ ਚੱਲਦੇ ਹਾਂ ਜੀ ਆਪਾਂ ਬੱਸ ਅੱਡੇ ਦੇ ਵਿੱਚ, ਦੇਖਦੇ ਹਾਂ ਆਪਾਂ ਵੀ ਕਿਹੜੇ ਪਾਸੇ ਆਪਾਂ ਨੂੰ ਬਿੱਟੂ ਬਾਈ ਲੈ ਕੇ ਜਾਊਗਾ ਤੇ ਕਿਹੜੇ ਪਾਸੇ ਹੁਣ ਆਪਾਂ ਕੁਝ ਦੇਖਣ ਜਾਵਾਂਗੇ। ਹੁਣ ਆਪਾਂ ਜਿਹੜੇ ਇਲਾਕੇ ਦੇ ਵਿੱਚ ਆਏ ਹਾਂ ਜੀ, ਇਹ ਫੌਂਟੈਨਹਸ ਦੇ ਨਾਮ ਤੋਂ ਮਸ਼ਹੂਰ ਹੈ ਜੀ, ਤੇ ਜਿਹੜਾ ਪੁਰਤਗਾਲੀਆਂ ਦੁਆਰਾ ਬਣਾਇਆ ਗਿਆ ਸੀਗਾ। ਤੇ ਬਹੁਤ ਹੀ ਸੋਹਣਾ ਸ਼ਹਿਰ ਹੈ ਇਹ ਤੇ ਬਹੁਤ ਹੀ ਸੋਹਣਾ ਇਲਾਕਾ ਇਹ ਦੇਖਣ ਨੂੰ। ਤੇ ਸਾਰੀਆਂ ਗੱਲਾਂ ਬਾਤਾਂ ਤੁਹਾਨੂੰ ਦਿਖਾ ਦਿੰਦੇ, ਜਿਵੇਂ ਤੁਸੀਂ ਸਾਹਮਣੇ ਘਰ ਦੇਖ ਲਓ ਜੀ। ਬੜੇ ਸੋਹਣੇ ਜਿਹੜੇ ਇਸ ਇਲਾਕੇ ਦੇ ਵਿੱਚ ਘਰ ਬਣੇ ਹੋਏ ਆ। ਇੱਕ ਤਰ੍ਹਾਂ ਦਾ ਪੋਰਚ ਇਲਾਕਾ ਜੇ ਆਪਾਂ ਮੰਨ ਸਕਦੇ ਹਾਂ ਵੀ ਸਭ ਤੋਂ ਮਹਿੰਗਾ ਇਲਾਕਾ ਹੈਗਾ। ਤੇ ਇਹ ਛੋਟੀਆਂ ਛੋਟੀਆਂ ਗਲੀਆਂ ਜਾਂਦੀਆਂ ਨੇ ਘਰਾਂ ਵਿੱਚ ਦੀ। ਤੇ ਜਿਹੜੇ ਵੀ ਆਹ ਪਣਜੀ ਸ਼ਹਿਰ ਦੇ ਵਿੱਚ ਘੁੰਮਣ ਫਿਰਨ ਵਾਲੇ ਆਉਂਦੇ ਆ, ਜਿੰਨੇ ਵੀ ਟੂਰਿਸਟ ਆਉਂਦੇ ਆ, ਇਸ ਇਲਾਕੇ ਵਿੱਚ ਜ਼ਰੂਰ ਹੋ ਕੇ ਜਾਂਦੇ ਆ, ਕਿਉਂਕਿ ਬਹੁਤ ਸੋਹਣਾ ਇਲਾਕਾ ਇਹ ਦੇਖਣ ਵਾਸਤੇ। ਤੇ ਇਸ ਇਲਾਕੇ ਵਿੱਚ ਉਹਨਾਂ ਦੁਆਰਾ ਬਣਾਈਆਂ ਗਈਆਂ ਕੁਝ ਚਰਚਾਂ ਵੀ ਹੈਗੀਆਂ, ਜੋ ਉਸ ਸਮੇਂ ਦੀਆਂ ਬਿਲਕੁਲ ਉਵੇਂ ਹੀ ਪਈਆਂ ਨੇ। ਆ ਜਿਵੇਂ ਤੁਸੀਂ ਸਾਹਮਣੇ ਚਰਚ ਦੇਖ ਸਕਦੇ ਹੋ। ਇੱਦਾਂ ਦੀਆਂ ਸੜਕਾਂ ਜਾਂਦੀਆਂ ਨੇ ਜੋ ਸੋਹਣੇ ਸੋਹਣੇ ਘਰਾਂ ਵਿੱਚ ਦੀ ਜਾਂਦੀਆਂ ਨੇ ਜੀ। ਤੇ ਐਦਾਂ ਲੱਗਦਾ ਵਿੱਚ ਤੁਰ ਫਿਰ ਕੇ ਵੀ ਆਪਾਂ ਇੰਡੀਆ ਦੇ ਵਿੱਚ ਨਹੀਂ ਆ, ਕਿਸੇ ਬਾਹਰਲੀ ਕੰਟਰੀ ਦੇ ਵਿੱਚ ਫਿਰਦੇ ਆ। ਤੇ ਜਿਹਦੇ ਵਿੱਚ ਬਹੁਤ ਸੋਹਣੇ ਤੇ ਰੰਗ ਬਰੰਗੇ ਘਰ ਪਾਏ ਹੋਏ ਨੇ, ਤੇ ਜਿੱਥੇ ਲੋਕ ਆ ਕੇ ਫੋਟੋਆਂ ਫੋਟੋਆਂ ਖਿੱਚਦੇ ਆ ਤੇ ਵੀਡੀਓ ਵੂਡੀਓ ਬਣਾਉਂਦੇ, ਜਿਵੇਂ ਉੱਧਰ ਦੀ ਸਾਹਮਣੇ ਕਲਾਕਾਰੀ ਹੋਈ ਜਾਂਦੀ ਹੈ ਵਿਚਾਰੀ ਦੀ। ਬੜਾ ਸੋਹਣਾ ਬਈ ਇਸ ਪਾਸੇ ਦਾ ਜਿਹੜਾ ਆਲਾ ਦੁਆਲਾ ਹੈਗਾ, ਤੇ ਆਲਾ ਦੁਆਲਾ ਤੁਸੀਂ ਦੇਖ ਹੀ ਸਕਦੇ ਹੋ ਜੀ।
ਦੇਖ ਆਏ ਆ ਜੀ ਆਪਾਂ ਜਿੰਨਾ ਵੀ ਕੁਛ ਇਹਦੇ ਵਿੱਚ ਸੀਗਾ ਪਣਜੀ ਸ਼ਹਿਰ ਦੇ ਵਿੱਚ, ਜਿਹੜਾ ਮਸ਼ਹੂਰ ਮਸ਼ਹੂਰ ਸੀਗਾ। ਤੇ ਮਸ਼ਹੂਰ ਇੱਕ ਹੋਰ ਵੀ ਹੈਗਾ ਜਿਹੜਾ ਆਪਾਂ ਤੁਹਾਨੂੰ ਤੜਕੇ ਦੱਸਿਆ ਸੀਗਾ ਵੀ ਬਾਈ ਇੱਥੇ ਕਸੀਨੋ ਵੀ ਚੱਲਦਾ, ਜੂਆ ਚੱਲਦਾ ਹੈਗਾ। ਤੇ ਇਹਦੀ ਆਪਾਂ ਤੁਹਾਨੂੰ ਟਿਕਟ ਦੱਸੀ ਹੋਈ ਆ ਵੀ 3000 ਰੁਪਏ ਟਿਕਟ ਆ ਇਹਦੀ ਅੰਦਰ ਜਾਣ ਦੀ। ਤੇ ਆਪਾਂ ਜ਼ਰੂਰੀ ਨਹੀਂ ਇਕੱਲਾ ਜੂਆ ਹੀ ਖੇਡਣਾ ਇਹਦੇ ਵਿੱਚ, ਆਪਾਂ ਇਹਦੇ ਵਿੱਚ ਰਾਤ ਵੀ ਰੁਕ ਸਕਦੇ ਹਾਂ। ਤੇ ਜਿਹੜੇ 3000 ਰੁਪਏ ਟਿਕਟ ਲੈਂਦੇ ਆ ਤੇ ਉਹਦੇ ਵਿੱਚ ਇਹ ਖਾਣਾ ਪੀਣਾ ਵੀ ਦਿੰਦੇ ਆ ਬੰਦੇ ਨੂੰ। ਇਹਦੇ ਵਿੱਚ ਬੰਦਾ ਰਾਤ ਵੀ ਰੁਕ ਸਕਦਾ ਹੈਗਾ। ਤੇ ਬਸ ਇਹ ਗੱਲਬਾਤ ਆ ਕਸੀਨੋ ਦੀ ਜੀ। ਇਧਰਲੇ ਪਾਸੇ ਆ ਜੀ ਛੋਟੀਆਂ ਕਿਸ਼ਤੀਆਂ ਵੀ ਚੱਲਦੀਆਂ ਨੇ। ਹੈਗੇ ਤਾਂ ਵੀ ਇੱਕ ਹਿਸਾਬ ਦੇ ਕਰੂਜ਼ ਹੀ ਆ ਜੀ, ਜਿਹੜੇ ਹਿਸਾਬ ਨਾਲ ਉਹਨਾਂ ਦੀ ਬਣਾਵਟ ਜੀ ਹੈਗੀ ਆ ਬੜੇ ਸੋਹਣੇ ਲੱਗਦੇ ਆ। ਜਿਵੇਂ ਤਾਂ ਆਪਾਂ ਆਮ ਕਿਸ਼ਤੀ ਕਹਿ ਦਿੰਦੇ ਆ, ਆਮ ਕਿਸ਼ਤੀ ਉਹਨਾਂ ਵਰਗੀ ਹੁੰਦੀ ਆ ਜੀ। ਤੇ ਜਿਹੜੀ ਵਧੀਆ ਗੱਲਬਾਤ ਆ ਉਹ ਇਹਨਾਂ 'ਚ ਹੁੰਦੀ ਆ ਜੀ। ਇਹਦੀ 500 ਰੁਪਿਆ ਟਿਕਟ ਲੈਂਦੇ ਆ ਜੀ ਇੱਕ ਬੰਦੇ ਦੀ। ਇੱਥੇ ਨੇੜੇ ਹੀ ਇੱਕ ਬੀਚ ਹੈਗੀ ਆ ਜੀ ਜਿੱਥੇ ਸੂਰਜ ਡੁੱਬਦਾ ਹੈਗਾ, ਤੇ ਉਧਰਲੇ ਪਾਸੇ ਨੂੰ ਇਹ ਗੇੜਾ ਦਵਾ ਕੇ ਲਿਆਉਂਦੇ ਆ। 500 ਰੁਪਿਆ ਇੱਕ ਬੰਦੇ ਦਾ ਲੈਂਦੇ ਆ। ਤੇ ਵਿੱਚ ਇਹਦੇ ਕੰਟੀਨ ਵੀ ਬਣੀ ਹੋਈ ਆ, ਤੇ ਜੇ ਕੁਝ ਖਾਣਾ ਪੀਣਾ ਤੁਸੀਂ ਤੇ ਉਹ ਇਹਦੋਂ ਵੱਖ ਪੈਸੇ ਲੈਂਦੇ ਆ ਜੀ ਟਿਕਟ ਤੋਂ। ਤੇ ਮਾਹੌਲ ਵਧੀਆ ਗਾ, ਡੀਜੇ ਡੂਜੇ ਵਧੀਆ ਚੱਲਦੇ, ਇਹਦੇ ਵਿੱਚ ਨਾਚ ਗਾਣਾ ਵੀ ਜਿਹੜਾ ਪੂਰਾ ਹੁੰਦਾ ਗਾ। ਤੁਸੀਂ ਸਾਹਮਣੇ ਦਿਖਣਾ ਨਹੀਂ ਇੰਨੀ ਦੂਰੋਂ ਤਾਂ, ਤੇ ਡੀਜੇ ਲੱਗੇ ਹੁੰਦੇ ਆ ਸਾਹਮਣੇ, ਲਾਈਟਾਂ ਲੂਟਾਂ ਵਧੀਆ ਪੈਂਦੀਆਂ ਨੇ ਜੀ। ਇਧਰਲੇ ਪਾਸੇ ਉਹੀ ਬਿਗ ਡੈਡੀ ਕਸੀਨੋ, ਤੇ ਬਹੁਤ ਵੱਡਾ ਜਿਹੜਾ ਸਿਸਟਮ ਬਣਾਇਆ ਹੋਇਆ ਹੈਗਾ ਕਸੀਨੋ ਖੇਡਣ ਵਾਸਤੇ। ਤੇ ਸਾਹਮਣੇ ਭਾਈ ਜਿਹੜਾ ਉਹ ਤੁਸੀਂ ਪੁਲ ਦੇਖ ਰਹੇ ਹੋ ਨਾ, ਰਾਤ ਨੂੰ ਉਹਦੇ ਉੱਪਰ ਲਾਈਟਾਂ ਜਗਦੀਆਂ ਪੁਲ ਦੇ ਉੱਪਰ, ਤੇ ਬਹੁਤ ਸੋਹਣਾ ਪੁਲ ਲੱਗਦਾ ਹੈਗਾ ਜਿਹੜਾ ਇਸ ਲੇਕ ਦੇ ਉੱਪਰ ਦੀ ਬਣਿਆ ਹੋਇਆ ਹੈਗਾ। ਬਹੁਤ ਸੋਹਣੇ ਰੋਡ ਬਣੇ ਹੋਏ ਆ ਗੋਆ ਦੇ ਵਿੱਚ। ਇਧਰਲੇ ਪਾਸੇ ਭਾਈ ਆਹ ਲਾਈਟਿੰਗ ਵਾਲਾ ਸਿਸਟਮ ਇੱਧਰ ਵੀ ਹੈਗਾ, ਇਹ ਵੀ ਬਹੁਤ ਸੋਹਣਾ ਲੱਗਿਆ। ਤੇ ਇਹ ਵੀ ਬਹੁਤ ਪੁਰਾਣੀ ਇਮਾਰਤ ਆ ਜਿਹੜੀ ਪੁਰਤਗਾਲੀਆਂ ਦੇ ਸਮੇਂ ਦੀ ਬਣਾਈ ਹੋਈ ਹੈ। ਬਹੁਤ ਹੀ ਸੋਹਣਾ ਜਿਹੜਾ ਗੋਆ ਦਾ ਆਸਾ ਪਾਸਾ, ਜਿਹੜਾ ਪਣਜੀ ਸ਼ਹਿਰ ਆ ਨਾ ਜੀ, ਬਹੁਤ ਹੀ ਸੋਹਣਾ ਸ਼ਹਿਰ ਆ। ਤੇ ਤੁਸੀਂ ਕਦੇ ਵੀ ਗੋਆ ਦੇ ਵਿੱਚ ਆਓ ਤੇ ਤੁਸੀਂ ਪਣਜੀ ਸ਼ਹਿਰ ਨੂੰ ਨਾ ਛੱਡਣਾ, ਜ਼ਰੂਰ ਤੁਸੀਂ ਪਣਜੀ ਸ਼ਹਿਰ ਨੂੰ ਦੇਖ ਕੇ ਜਾਇਓ ਜੀ। ਆਸੇ ਪਾਸੇ ਦਾ ਭਾਵੇਂ ਹੋਰ ਜਿਹੜਾ ਆਲਾ ਦੁਆਲਾ ਗੋਆ ਦਾ ਰਹਿ ਜੇ, ਪਰ ਪਣਜੀ ਨਹੀਂ ਰਹਿਣਾ ਚਾਹੀਦਾ, ਕਿਉਂਕਿ ਪਣਜੀ ਹੈ ਹੀ ਇੰਨਾ ਸੋਹਣਾ ਹੈ ਜੀ। ਬਹੁਤ ਸਾਰੀਆਂ ਜਿਹੜੀਆਂ ਦੇਖਣ ਵਾਲੀ ਚੀਜ਼ਾਂ ਇਹਦੇ ਵਿੱਚ ਹੈਗੀਆਂ, ਤੇ ਬਹੁਤ ਸਾਰੀਆਂ ਜਿਹੜੀਆਂ ਘੁੰਮਣ ਵਾਲੀਆਂ ਚੀਜ਼ਾਂ ਵੀ ਇਹਦੇ ਵਿੱਚ ਹੈਗੀਆਂ ਨੇ। ਜਿਵੇਂ ਪਿੱਛੇ ਆਪਾਂ ਇੱਕ ਏਰੀਆ ਦੇ ਵਿੱਚ ਜਾ ਕੇ ਆਏ, ਬੜਾ ਸੋਹਣਾ ਏਰੀਆ ਸੀਗਾ, ਬੜੀਆਂ ਸੋਹਣੀਆਂ ਗਲੀਆਂ ਸੀਗੀਆਂ, ਬੜੇ ਜਿਹੜੇ ਉੱਥੇ ਲੋਕਾਂ ਦੀ ਚਹਿਲ ਪਹਿਲ ਸੀਗੀ, ਤੇ ਬੜੇ ਸੋਹਣੇ ਬਾਈ ਜਿਹੜੇ ਘਰ ਸੀਗੇ। ਤੇ ਉਸ ਘਰਾਂ ਨੂੰ ਜਿਹੜਾ ਰੰਗ ਬਰੰਗਾ ਰੰਗ ਕੀਤਾ ਗਿਆ ਸੀਗਾ, ਖੱਟਾ, ਪੀਲਾ, ਸੰਤਰੀ, ਇਦਾਂ ਦੇ ਰੰਗ ਸੀਗੇ ਜੀ ਉਹਨਾਂ ਤੇ, ਤੇ ਬਹੁਤ ਸੋਹਣੇ ਲੱਗਦੇ ਸੀਗੇ ਜੀ ਉਹ।
ਕਸੀਨੋ ਵਾਲੀ ਰੋਡ ਦਾ ਰਾਤ ਨੂੰ ਮਾਹੌਲ ਕੁਛ ਇਦਾਂ ਦਾ ਹੈਗਾ ਜੀ। ਆਸੇ-ਪਾਸੇ ਜਿਹੜੇ ਆ ਸਾਰੀਆਂ ਲੜੀਆਂ ਲੱਗੀਆਂ ਹੋਈਆਂ ਨੇ ਤੇ ਉਹ ਸਾਹਮਣੇ ਜਿੱਥੇ ਤੁਸੀਂ ਵੱਡੀਆਂ ਸਾਰੀਆਂ ਲਾਈਟਾਂ ਜਗਦੀਆਂ ਦੇਖ ਰਹੇ ਹੋ ਪੀਲੀਆਂ ਜਿਹੀਆਂ, ਤੇ ਉੱਥੇ ਭਾਈ ਕਸੀਨੋ ਖੇਡਦੇ ਆ। ਰਾਤ ਨੂੰ ਇਹ ਮਾਹੌਲ ਆ ਕਸੀਨੋ ਵਾਲੀ ਸੜਕ ਦਾ ਜੀ। ਜਿਹੜੇ ਏਰੀਆ ਦੇ ਵਿੱਚ ਆਪਾਂ ਦੁਪਹਿਰੇ ਆਏ ਸੀਗੇ ਵੀ ਬੜਾ ਸੋਹਣਾ ਏਰੀਆ ਜਿਹੜਾ ਪੁਰਤਗਾਲੀਆਂ ਨੇ ਬਣਾਇਆ ਹੋਇਆ ਹੈਗਾ, ਤੇ ਉਸ ਏਰੀਆ ਦੇ ਵਿੱਚ ਬਾਈ ਸਾਰੇ ਪਾਸੇ ਜਿਹੜੇ ਹਰੇਕ ਗਲੀ ਦੇ ਵਿੱਚ ਪੱਬ ਬਣੇ ਹੋਏ ਆ ਤੇ ਰਾਤ ਨੂੰ ਰੌਣਕ ਹੁੰਦੀ ਆ ਇੱਥੇ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਨੂੰ ਪੁੱਠੇ ਚੱਲਦੇ ਹਾਂ ਜੀ, ਜਿੱਥੋਂ ਆਪਾਂ ਸਵੇਰੇ ਆਏ ਸੀਗੇ। ਤੇ ਆਖਰੀ ਜਿਹੜੀ ਇੱਥੋਂ ਸ਼ਿਪ ਚੱਲਦੀ ਆ ਉਹ 8 ਵਜੇ ਸ਼ਿਪ ਚੱਲਦੀ ਆ ਇੱਥੋਂ ਜੀ, ਜਿਹੜੀ ਗੁਰਦੁਆਰਾ ਸਾਹਿਬ ਵੱਲ ਜਾਂਦੀ ਆ। ਜਾਂਦੇ ਸਮੇਂ ਭਾਈ ਚਾਹ ਪੀ ਜੀਏ ਤੇ ਫੇਰ ਚੱਲਦੇ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ ਨੂੰ। ਆਪਾਂ ਸਾਰਾ ਕੁਝ ਲਗਭਗ ਪੰਜੀ ਸ਼ਹਿਰ ਦਾ ਦੇਖ ਆਏ ਹਾਂ ਜੀ, ਜਿਹੜਾ ਵੀ ਕੁਝ ਦੇਖਣ ਵਾਲਾ ਸੀਗਾ। ਪਹਿਲਾਂ ਆਪਾਂ ਚਰਚ ਦੇ ਵਿੱਚ ਗਏ ਸੀਗੇ, ਜਿਹੜੀ ਇੱਥੋਂ 470 ਸਾਲ ਪੁਰਾਣੀ ਚਰਚ ਸੀਗੀ, ਉਸ ਚਰਚ ਦੇ ਵਿੱਚ ਗਏ ਸੀਗੇ ਜੀ। ਤੇ ਉਸ ਤੋਂ ਬਾਅਦ ਇੱਕ ਬੜਾ ਸੋਹਣਾ ਜਿਹੜਾ ਇੱਥੋਂ ਦਾ ਏਰੀਆ ਸੀਗਾ ਪੰਜੀ ਸ਼ਹਿਰ ਦਾ, ਤੇ ਆਪਾਂ ਉਹ ਵੀ ਦੇਖ ਕੇ ਆਏ ਜਿਹੜਾ ਪੁਰਤਗਾਲੀਆਂ ਦੁਆਰਾ ਬਣਾਇਆ ਗਿਆ ਸੀਗਾ, ਤੇ ਉਹ ਵੀ ਬਹੁਤ ਸੋਹਣਾ ਸੀਗਾ ਜੀ। ਆਪਾਂ ਰਾਤ ਨੂੰ ਵੀ ਹੁਣ ਗੇੜੇ ਕੱਢ ਕੇ ਆਏ ਆ। ਵੈਸੇ ਰਾਤ ਨੂੰ ਐਡਾ ਕੁਝ ਖਾਸ ਨਹੀਂ ਹੁੰਦਾ ਦਿਖਾਉਣ ਵਾਲਾ। ਰਾਤ ਨੂੰ ਉੱਥੇ ਬਈ ਪੱਬ ਪੁੱਬ ਵੀ ਬਣੇ ਹੋਏ ਆ ਕੌੜਾ ਕੂੜਾ ਪਾਣੀ ਪੀਣ ਵਾਸਤੇ, ਬਾਕੀ ਤੁਸੀਂ ਸਾਰੇ ਜਾਣਿਓ, ਉਹ ਆਪਾਂ ਕਿਉਂ ਦਿਖਾਉਣੇ ਆ ਹਨਾ। ਤੇ ਇੱਕ ਬਈ ਆਪਾਂ ਜਿਹੜੀ ਸਵੇਰੇ ਗੱਲ ਕੀਤੀ ਸੀ ਵੀ ਇੱਥੇ ਕਸੀਨੋ ਚੱਲਦਾ ਹਨਾ, ਜੂਆ ਚੱਲਦਾ ਗਾ। ਤੇ ਪਿਛਲੇ ਪਾਸੇ ਜਿਹੜੇ ਤੁਸੀਂ ਆਪਣੇ ਕਰੂਜ਼ ਦੇਖ ਸਕਦੇ ਹੋ, ਵੱਡੇ ਵੱਡੇ ਕਰੂਜ਼ ਖੜੇ ਹੋਏ ਆ, ਤੇ ਇਹ ਸਾਰੇ ਬਈ ਉਹੀ ਕਸੀਨੋ ਖੇਡਣ ਵਾਲੀ ਆ, ਇਹਦੇ ਵਿੱਚ ਸਾਰੇ ਜੂਆ ਚੱਲਦਾ ਗਾ। ਤੇ ਆ ਜਿਨ੍ਹਾਂ ਦੇ ਲਾਈਟਾਂ ਚੱਲੀ ਜਾਂਦਾ ਬਾਈ, ਕੰਮ ਬੜਾ ਵਧੀਆ ਕੰਮ ਆ ਹਨਾ, ਪੂਰਾ ਘੈਂਟ ਗੱਲਬਾਤ ਹੈ ਇਸ ਕੰਮ ਦੀ। ਤੇ ਬਈ ਆਪਾਂ ਨੂੰ ਪਰ ਖੇਡਣਾ ਤਾਂ ਨਹੀਂ ਚਾਹੀਦਾ, ਪਰ ਆਪਾਂ ਨੂੰ ਦੇਖਣਾ ਚਾਹੀਦਾ ਵੀ ਦੁਨੀਆ ਦੇ ਵਿੱਚ ਕੀ ਕੀ ਹੁੰਦਾ ਹਨਾ। ਤੇ ਦੇਖਣ ਤਾਂ ਜਾਣਾ ਸੀਗਾ, ਪਰ ਬਈ ਪੈਸੇ ਬਾਹਲੇ ਲੱਗ ਜਾਣਗੇ, 9000 ਰੁਪਏ ਤਿੰਨੇ ਭਰਾਵਾਂ ਦਾ ਆਪਣਾ ਲੱਗ ਜਾਊਗਾ, ਤੇ ਤਾਂ ਕਰਕੇ ਆਪਾਂ ਗਏ ਨਹੀਂ, ਤੇ ਆਪਾਂ ਬਾਹਰੋਂ ਬਾਹਰੋਂ ਜਿਹੜਾ ਨਜ਼ਾਰਾ ਦੇਖ ਲਿਆ। ਤੇ ਇਹ ਜਿਹੜਾ ਰੋਡ ਹੈਗਾ ਵੀ ਇਹ ਕਸੀਨੋ ਰੋਡ ਹੀ ਵੱਜਦਾ ਗਾ, ਤੇ ਰਾਤ ਨੂੰ ਇੱਥੇ ਬਈ ਬੜੀ ਰੌਣਕ ਹੁੰਦੀ ਆ। ਆਸੇ-ਪਾਸੇ ਤੁਸੀਂ ਆਸੇ-ਪਾਸੇ ਆ ਦੇਖ ਹੀ ਲਿਓ ਜੀ, ਆ ਕਰੂਜ਼ਾਂ ਦੇਖ ਦੇਖ ਕੇ ਵਿਚਾਰੀਆਂ ਕੁੜੀਆਂ ਵੀ ਫੋਟੋ ਕਰਾਉਂਦੀਆਂ ਨੇ, ਤੇ ਬੜੇ ਸੋਹਣੇ ਲੱਗਦੇ ਆ ਬਈ ਰਾਤ ਨੂੰ ਜਿਹੜੇ ਲਾਈਟਾਂ ਨਾਲ ਜਗਦੇ ਹੋਏ ਕਰੂਜ਼ ਇਹ। ਤੇ ਅੰਦਰ ਵਾਲੀ ਜ਼ਿੰਦਗੀ ਆ ਬਈ ਜਿਹੜੀ ਇਹਦੀ ਓਨੀ ਮਾੜੀ ਆ। 3000 ਰੁਪਇਆ ਲੈਂਦੇ ਆ ਇਹਦਾ ਅੰਦਰ ਜਾਣ ਦਾ, ਤੇ ਅੰਦਰ ਜਾ ਕੇ ਭਾਵੇਂ ਤੁਸੀਂ ਲੱਖ ਅੜਾ ਦਿਓ, ਭਾਵੇਂ ਕਰੋੜ ਅੜਾ ਦਿਓ, ਭਾਵੇਂ 2 ਕਰੋੜ ਅੜਾ ਦਿਓ, ਅੰਦਰ ਜਦੋਂ ਚੱਲ ਗਏ ਆਪਾਂ ਉਸ ਤੋਂ ਬਾਅਦ ਪੈਸੇ ਦਾ ਕੋਈ ਅੰਦਾਜ਼ਾ ਨਹੀਂ ਵੀ ਕਿੰਨੇ ਵੀ ਉੱਡ ਸਕਦੇ ਆ। ਐਦਾਂ ਦੀ ਗੱਲਬਾਤ ਇਸ ਗੋਆ ਸ਼ਹਿਰ ਦੇ ਵਿੱਚ ਹੁੰਦੀ ਆ। ਇਹ ਕੋਈ ਧੱਕੇਸ਼ਾਹੀ ਨਾਲ ਨਹੀਂ ਖੇਡੀ ਜਾਂਦੀ ਜਾਂ ਕੋਈ ਲੁਕ ਛਿਪ ਕੇ ਨਹੀਂ ਖੇਡੀ ਜਾਂਦੀ, ਮਾਨਤਾ ਪ੍ਰਾਪਤ ਖੇਡ ਆ ਜੀ ਇਹ। ਤੇ ਗੋਆ ਦੇ ਵਿੱਚ ਇਹਨੂੰ ਮਾਨਤਾ ਪ੍ਰਾਪਤ ਆ ਸਰਕਾਰ ਵੱਲੋਂ ਜੀ, ਤੇ ਇਹ ਤਾਂ ਖੇਡੀ ਜਾਂਦੀ ਆ, ਇਹ ਤਾਂ ਇੱਥੇ ਸ਼ਰੇਆਮ ਚੱਲਦੀ ਰਹਿੰਦੀ ਹੈ ਜੀ। ਤੇ ਆਹੀ ਗੱਲਬਾਤ ਸੀਗੀ ਨਾਰਥ ਗੋਆ ਦੀ ਜੀ, ਤੇ ਜਿਹੜੇ ਆਪਾਂ ਪੰਜੀ ਸ਼ਹਿਰ ਦੀ ਗੱਲ ਕਰੀਏ, ਆਹੀ ਗੱਲਬਾਤ ਸੀਗੀ ਜੀ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਨੂੰ ਜਾਈ ਜਾਂਦੇ ਸੀਗੇ ਤੇ ਫਿਲਹਾਲ ਤਾਂ ਮੈਨੂੰ ਲੱਗਦਾ ਭਾਈ ਆਪਾਂ ਲੇਟ ਹੋਵਾਂਗੇ, ਕਿਉਂਕਿ 8 ਵੱਜਣ ਵਾਲੇ ਆ ਤੇ 8 ਵਜੇ ਜਿਹੜਾ ਲਾਸਟ ਇੱਥੋਂ ਕਿਸ਼ਤੀ ਤੁਰਦੀ ਆ ਤੇ ਮੈਨੂੰ ਨਹੀਂ ਲੱਗਦਾ ਆਪਾਂ ਪਹੁੰਚਾਂਗੇ ਉਸ ਕਿਸ਼ਤੀ ਤੱਕ। ਬਿੱਟੂ ਬਾਈ ਜੀ, ਕਰੋ ਕੋਈ ਹੱਲ, ਜਾਈਏ ਕਿਸੇ ਪਾਸੇ ਹੈਂ? ਹਾਂ, ਕਰਨਾ ਹੀ ਪਊਗਾ। ਤੇ ਆਪਾਂ ਜਿੱਥੋਂ ਕਿਸ਼ਤੀ ਉਤਰੇ ਸੀਗੇ, ਉੱਥੋਂ ਵੀ ਆਪਾਂ ਬੱਸ ਫੜ ਕੇ ਬੱਸ ਅੱਡੇ ਤੱਕ ਗਏ ਸੀਗੇ ਤੇ ਹੁਣ ਕੀ ਪਤਾ ਕਿੰਨੀ ਕੁ ਦੂਰ ਹੈ ਇੱਥੋਂ। ਤੇ ਹੁਣ ਆਪਾਂ ਜਾਣਾਗਾ ਜੀ ਉੱਥੇ ਹੀ ਗੁਰਦੁਆਰਾ ਸਾਹਿਬ ਬੇਤਿਮ। ਹਾਂਜੀ, ਕੁਲਫੀ ਜੀ? ਨਹੀਂ ਜੀ, ਬਹੁਤ ਧੰਨਵਾਦ ਜੀ। ਠੀਕ ਹੈ ਜੀ। ਇਹ ਭਾਈ ਆਪਾਂ ਨੂੰ ਕੁਲਫੀ ਵੇਚਣ ਆਇਆ ਸੀਗਾ। ਸੇਲਜ਼ਮੈਨ ਹੀ ਚੰਗੀ ਸੀ ਬਾਈ ਦੀ, ਪਰ ਵੇਚ ਨਹੀਂ ਪਾਇਆ ਕਿਉਂਕਿ ਆਪਾਂ ਤੜਕੇ ਬਹੁਤ ਖਾ ਲਈਆਂ ਸੀਗੀਆਂ। ਤੇ ਲੈ ਆਓ ਜੀ ਕੈਮਰਾ ਹੁਣ ਆਪਣੇ ਵੱਲ ਨੂੰ।
ਤੇ ਕੈਮਰਾਮੈਨ ਆਪਾਂ ਨੂੰ ਬਣਾ ਰੱਖਿਆ ਸੀ।
ਹਾਂਜੀ, ਤੇ ਇੱਧਰ ਆਪਣੇ ਕੈਮਰਾਮੈਨ ਸਾਹਿਬ ਨੇ ਸੰਦੀਪ ਜੀ, ਤੇ ਜਿਨ੍ਹਾਂ ਨੂੰ ਤੁਸੀਂ ਜਨਮ ਦਿਨ ਦੀਆਂ ਬਹੁਤ ਵਧਾਈਆਂ ਦਿੱਤੀਆਂ ਨੇ ਤੇ ਆਪਣੇ ਤੋਂ ਕਮੈਂਟ ਹੀ ਨਹੀਂ ਰਿਪਲਾਈ ਹੋਏ ਭਾਈ ਜਨਮ ਦਿਨ ਵਾਲੇ। ਤੇ ਜਿਨ੍ਹਾਂ ਦੇ ਕਮੈਂਟ ਰਿਪਲਾਈ ਹੋ ਗਿਆ, ਸਾਰਿਆਂ ਦਾ ਬਹੁਤ ਧੰਨਵਾਦ, ਤੇ ਜਿਨ੍ਹਾਂ ਦੇ ਨਹੀਂ ਹੋਏ ਜੀ, ਉਹਨਾਂ ਦਾ ਵੀ ਬਹੁਤ ਧੰਨਵਾਦ ਤੇ ਉਹ ਸਾਨੂੰ ਮਾਫ ਕਰਨ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਜਿੱਧਰ ਆਪਾਂ ਜਹਾਜ਼ ਚੜ੍ਹਨਾ ਗਾ ਗੁਰਦੁਆਰਾ ਸਾਹਿਬ ਨੂੰ ਜਾਣ ਵਾਸਤੇ। ਆ ਗਈ ਆ ਭਾਈ ਆਪਣੀ ਲਾਰੀ ਤੇ ਟਾਈਮ ਤੋਂ ਪਹਿਲਾਂ ਹੀ ਪਹੁੰਚ ਗਏ ਆਪਾਂ। ਇਹ ਭਾਈ ਆਪਾਂ ਪਿੱਛੇ ਦੱਸਣ 'ਚ ਗਲਤੀ ਹੋ ਗਈ, ਇਹ 9:30 ਵਜੇ ਤੱਕ ਚੱਲਦੀ ਰਹਿੰਦੀ ਆ ਇਹ ਕਿਸ਼ਤੀ, ਤੇ ਜਿਹੜੀ ਇੱਥੋਂ ਦੀਆਂ ਬੱਸਾਂ ਚੱਲਦੀਆਂ ਨੇ ਉਹ 8 ਵਜੇ ਤੱਕ ਚੱਲਦੀਆਂ ਨੇ।
ਆਪਾਂ ਵਾਪਸ ਜਾਂਦੇ ਹਾਂ ਜੀ ਫੇਰ।
ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ, ਸਾਹਮਣੇ ਹੀ ਗੁਰਦੁਆਰਾ ਸਾਹਿਬ ਆ ਤੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਵਿੱਚ। ਸਾਰਿਆਂ ਨਾਲੋਂ ਪਹਿਲਾਂ ਮੂੰਹ ਹੱਥ ਧੋ ਕੇ ਤੇ ਲੰਗਰ ਛਕਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਆ ਤੇ ਸਮਾਪਤੀ ਕਰਨ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਧੰਨਵਾਦ ਜੀ, ਜਿਹੜਾ ਟਾਈਮ ਤੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਆ ਜੀ। ਤੇ ਕਿੱਦਾਂ ਲੱਗੀ ਤੁਹਾਨੂੰ ਅੱਜ ਦੀ ਵੀਡੀਓ ਇਸ ਗੋਆ ਦੇ ਪੰਜੀ ਸ਼ਹਿਰ ਦੀ ਜੀ? ਤੇ ਸਾਰੇ ਜਣੇ ਇੱਕ ਇੱਕ ਲਾਈਕ ਕਰਕੇ ਤੇ ਇੱਕ ਇੱਕ ਕਮੈਂਟ ਕਰਕੇ ਦੱਸਿਓ ਜੀ ਵੀ ਕਿੱਦਾਂ ਦੀ ਤੁਹਾਨੂੰ ਅੱਜ ਦੀ ਵੀਡੀਓ ਲੱਗੀ। ਤੇ ਇੱਕ ਹੋਰ ਇੱਕ ਹਾਈਪ ਦਾ ਬਟਨ ਆਉਂਦਾ ਹੁੰਦਾ ਜੀ ਤੁਹਾਡੇ ਸਾਹਮਣੇ, ਤੇ ਉਹਨੂੰ ਵੀ ਨੱਪ ਦਿਆ ਕਰੋ ਜੀ, ਉਹ ਵੀ ਕਰ ਦਿਆ ਕਰੋ ਜੀ, ਕਿਉਂਕਿ ਫੇਰ ਹੀ ਆਪਣੀ ਜਿਹੜੀ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਹੋਊਗੀ। ਬਾਕੀ ਤੁਸੀਂ ਵੀ ਆਪਣੇ ਦੋਸਤ ਮਿੱਤਰਾਂ ਨਾਲ, ਆਪਣੇ ਰਿਸ਼ਤੇਦਾਰਾਂ ਨਾਲ, ਆਪਣੇ ਵੀਰਾਂ ਭੈਣਾਂ ਨਾਲ ਸਾਂਝੀ ਕਰਿਆ ਕਰੋ ਜੀ ਆਪਣੀ ਵੀਡੀਓ। ਮਿਲਦੇ ਹਾਂ ਜੀ ਕੱਲ੍ਹ ਨੂੰ ਫਿਰ ਨਵੀਂ ਵੀਡੀਓ, ਨਵੇਂ ਸਫ਼ਰ ਤੇ ਨਵੀਂ ਸਵੇਰ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।